ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Rich_colour ਬੁਟੀਕ ਮਾਨਸਾ ਤੋਂ। ਜਿਵੇਂ ਆਪਾਂ ਆਰਡਰ ਤੇ ਸੂਟ ਰੈਡੀ ਕਰਦੇ ਹਾਂ, ਪਰ ਅੱਜ ਆਪਾਂ ਤੁਹਾਡੇ ਲਈ ਕੁਝ ਸਪੈਸ਼ਲ ਸੂਟ ਲੈ ਕੇ ਆਏ ਹਾਂ, ਜੋ ਆਪਾਂ ਕੋਈ ਔਨ ਆਰਡਰ ਨਹੀਂ, ਆਪਾਂ ਸੇਲ ਕਰਨ ਵਾਸਤੇ ਸੂਟ ਰੈਡੀ ਕੀਤੇ ਆ। ਕੰਮ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਸ਼ਰਟ ਦੇ ਵਿੱਚ ਬਹੁਤ ਸੋਹਣੀ ਜਿਹੀ ਬੂਟੀ ਦਿੱਤੀ ਹੋਈ ਹੈ। ਸਟੱਫ ਹੈ ਜਿਹੜਾ ਇਹ ਲਾਈਨਾਂ ਵਾਲਾ ਸਟੱਫ ਰਹੂਗਾ, ਬਹੁਤ ਸੋਹਣਾ ਲਾਈਨਾਂ ਵਾਲਾ ਸਟੱਫ ਹੈ। ਪੂਰੀ ਸ਼ਰਟ ਦੇ ਵਿੱਚ ਇਹ ਬੂਟੀਆਂ ਆਉਣਗੀਆਂ, ਲੈਂਥ ਦਾ ਕੋਈ ਇਸ਼ੂ ਨਹੀਂ ਇਹਦੇ ਵਿੱਚ, ਕਿੰਨੀ ਵੀ ਲੈਂਥ ਤੁਸੀਂ ਰੱਖ ਸਕਦੇ ਹੋ। ਜਿਹੜਾ ਇਹ ਵਾਲਾ ਕੰਮ ਹੈ, ਇਹ ਇਹਦੀਆਂ ਸਲੀਵਸ ਦਾ ਰਹੂਗਾ। ਤਿੰਨ ਬੂਟੀਆਂ ਇਹਦੀ ਸਲੀਵਸ ਤੇ ਆਉਣੀਆਂ। ਤੁਸੀਂ ਇਹਨਾਂ ਦੀ ਸਾਡੇ ਤੋਂ ਸਟਿਚਿੰਗ ਵੀ ਕਰਵਾ ਸਕਦੇ ਹੋ ਵਿਦਆਊਟ ਦੁਪੱਟਾ, ਦੁਪੱਟਾ ਜਿਵੇਂ ਵੀ ਤੁਸੀਂ ਲੈਣੇ ਆ, ਤੁਸੀਂ ਸਾਨੂੰ ਮੈਸੇਜ ਕਰਕੇ ਤੁਸੀਂ ਗੱਲ ਕਰ ਸਕਦੇ ਹੋ। ਸੈਕਿੰਡ ਰਹੂਗਾ ਇਹ ਰੈੱਡ ਕਲਰ ਦਾ ਸੂਟ। ਇਹ ਵੀ ਪੂਰੀ ਸ਼ਰਟ ਦੇ ਵਿੱਚ ਬੂਟੀਆਂ, ਕੋਈ ਲੈਂਥ ਇਸ਼ੂ। ਇਹਦਾ ਜਿਹੜਾ ਸਟੱਫ ਹੈ ਕਰੇਪ ਦਾ ਸਟੱਫ ਹੈ, ਇੱਕ ਨਿਊ ਸਟੱਫ ਆਇਆ ਕਰੇਪ ਦਾ, ਬਹੁਤ ਸੋਹਣਾ ਜਿਹਾ ਪਿਓਰ ਦੀ ਲੁੱਕ ਦਿੰਦਾ, ਬਿਲਕੁਲ ਹੀ ਬਹੁਤ ਲਾਈਟ ਜਿਹਾ ਇਹ ਸਟੱਫ ਹੈ। ਐਵੇਂ ਬੂਟੀਆਂ ਜਿਹੜੀ ਇਹਦੀ ਸਲੀਵਸ ਤੇ ਰਹਿਣਗੀਆਂ, ਸੇਮ ਹੀ ਬੂਟੀਆਂ ਸ਼ਰਟ ਵਾਲੀਆਂ। ਜਿਹੜਾ ਥਰਡ ਸੂਟ ਹੈ, ਇਹ ਬਹੁਤ ਲਾਈਟ ਜਿਹੇ ਕਲਰ ਦਾ ਸੂਟ ਹੈ, ਜੋ ਬਹੁਤ ਆਪਣੇ ਮੰਮੀ ਲਈ ਇਹ ਸੂਟ ਬਣਾਉਣਾ ਜਿਨ੍ਹਾਂ ਨੇ, ਕੋਈ ਸੂਟ ਬਾਈ ਕਰ ਸਕਦੇ ਆ। ਕੰਮ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਜਿਹਾ ਬਰੀਕ ਜਿਹਾ ਕੰਮ ਹੋਇਆ ਇਹਦਾ। ਐਂਡ ਇਹਦੀਆਂ ਜਿਹੜੀਆਂ ਸਲੀਵਸ ਨੇ, ਸੇਮ ਹੀ ਆਪਾਂ ਇਹ ਆਦੀਆਂ ਸਲੀਵਸ ਨੂੰ ਕੰਮ ਦਿੱਤਾ। ਸੋ ਇਹਨਾਂ ਨਾਲ ਤੁਸੀਂ ਜੋ ਵੀ ਦੁਪੱਟੇ ਰੈਡੀ ਕਰਨੇ ਆ, ਆਪਦੀ ਚੋਇਸ ਅਕੋਰਡਿੰਗ ਤੁਸੀਂ ਉਹੀ ਦੁਪੱਟਾ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਇਹ ਸੂਟ ਤੁਸੀਂ ਬਾਈ ਕਰਨ ਦੇ ਲਈ ਸਾਡਾ ਨੰਬਰ ਹੈ ਜਿਹੜਾ ਉਹ ਮੈਂਸ਼ਨ ਕੀਤਾ ਹੋਇਆ, ਉਹਦੇ ਤੇ ਮੈਸੇਜ ਕਰ ਸਕਦੇ ਹੋ। Thank you.